ਕੋਈ ਕਾਰਨ ਨਹੀਂ ਹੈ ਕਿ ਜੇ ਯੂਰਪ ਦੇ ਵਿੱਚ ਪਹਿਲੀ ਅਤੇ ਦੂਸਰੀ ਵਿਸ਼ਵ ਜੰਗ ਤੋਂ ਬਾਅਦ ਵੀ ਆਪਸ ਵਿੱਚ ਉਹਨਾਂ ਦੇ ਸੰਬੰਧ ਸੁਧਰ ਸਕਦੇ ਹੈ, ਤਾਂ ਕੀ ਕਾਰਨ ਹੈ ਕਿ ਸਾਡੇ ਇਸ ਸੂਬੇ ਦੇ ਵਿੱਚ ਜਾਂ ਸਾਡੇ ਇਸ ਖਿੱਤੇ ਦੇ ਵਿੱਚ ਜਾਂ ਸਾਡੇ ਇਹਨਾਂ ਮੁਲਕਾਂ ਦੇ ਵਿੱਚ ਸੰਬੰਧ ਹੈ ਜਿਹੜੇ ਉਹ ਸੁਖਾਵੇਂ ਨਹੀਂ ਬਣ ਸਕਦੇ? ਦੋਸਤੋ, ਅੱਜ ਮਾਹੌਲ ਬਣਿਆ ਹੋਇਆ ਭਾਰਤ ਦੇ ਵਿੱਚ, ਹਰ ਪਾਸੇ ਇਹੀ ਚਰਚਾ ਹੈ, ਖਾਸ ਕਰਕੇ ਕੇਂਦਰੀ ਮੀਡੀਆ ਦੇ ਵਿੱਚ, ਕਿ ਜਿਸ ਤਰੀਕੇ ਨਾਲ ਯੁੱਧ ਲੱਗਣ ਦੀ ਪੂਰੀ ਤਿਆਰੀ ਹੋਵੇ। ਆਮ ਲੋਕ ਇਸ ਗੱਲ ਤੋਂ ਪਰੇਸ਼ਾਨ ਹੈ ਕਿਉਂਕਿ ਕੋਈ ਵੀ ਵਿਅਕਤੀ ਇਹ ਨਹੀਂ ਚਾਹੁੰਦਾ ਕਿ ਉਹਨਾਂ ਦੇ ਆਲੇ ਦੁਆਲੇ ਜਾਂ ਉਹਨਾਂ ਦੇ ਸੂਬੇ ਦੇ ਵਿੱਚ ਜਾਂ ਉਹਨਾਂ ਦੇ ਮੁਲਕ ਦੇ ਵਿੱਚ ਕੋਈ ਇਸ ਕਿਸਮ ਦੇ ਹਾਲਾਤ ਬਣਨ। ਨਾ ਖੁਸ਼ਗਵਾਰ ਘਟਨਾ ਵਾਪਰੀ, ਜਿਹੜਾ ਪਹਿਲਗਾਮ ਦੇ ਵਿੱਚ ਨਰਸੰਹਾਰ ਹੋਇਆ, ਉਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਵੱਡੇ ਪੱਧਰ ਤੇ ਦੁੱਖ ਸੀ ਤੇ ਉਸੇ ਕਰਕੇ ਲੋਕਾਂ ਦੀਆਂ ਭਾਵਨਾਵਾਂ ਵੀ ਉਤੇਜਿਤ ਹੋਈਆਂ ਕਿ ਇਸ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਦਲਾ ਲਿਆ ਜਾਵੇ। ਕਤਲ ਕਰਨ ਵਾਲੇ ਕੌਣ ਸੀ, ਕਿਸ ਵਿਸ਼ੇਸ਼ ਵਰਗ ਨਾਲ ਸੰਬੰਧਿਤ ਸੀ, ਉਹਦਾ ਪਤਾ ਲੱਗਿਆ, ਪਰ ਫਿਰ ਵੀ ਉਹਦੇ ਨਾਲ ਜਿਹੜੇ ਦੋਨੇ ਮੁਲਕਾਂ ਦੇ ਨਿਰਦੋਸ਼ ਵਿਅਕਤੀ ਹੈ, ਲਗਾਤਾਰ ਉਹ ਸੰਕਟ ਦੇ ਵਿੱਚੋਂ ਗੁਜ਼ਰ ਰਹੇ ਹੈ। ਹੁਣ ਦੇਖਣ ਵਾਲਾ ਮਸਲਾ ਇਹ ਹੈ ਕਿ ਲੜਾਈ ਲੱਗਣ ਦੀਆਂ ਸੰਭਾਵਨਾਵਾਂ ਕਿੰਨੀਆਂ, ਕੀ ਸਾਡਾ ਮੀਡੀਆ ਸਾਰਾ ਜ਼ੋਰ ਲਗਾ ਰਿਹਾ ਹੈ ਕਿ ਲੜਾਈ ਲੱਗਣੀ ਹੀ ਚਾਹੀਦੀ ਹੈ, ਆਮ ਲੋਕ ਦੋਨਾਂ ਪਾਸਿਆਂ ਦੇ ਕੀ ਸੋਚਦੇ ਹੈ, ਤੇ ਇਹਨਾਂ ਸਾਰਿਆਂ ਤੋਂ ਉੱਪਰ ਜਿਹੜੀ ਬੁਨਿਆਦੀ ਗੱਲ ਹੈ ਉਹ ਹੈ ਕਿ ਇਸ ਸਾਰੇ ਬਾਰੇ ਕਾਰਪੋਰੇਟ ਜਾਂ ਵਪਾਰੀ ਜਗਤ, ਜਿਹਨੇ ਸਾਡੀ ਰਾਜਨੀਤੀ ਦੇ, ਸਾਡੀ ਆਰਥਿਕਤਾ ਦੇ ਫੈਸਲੇ ਲੈਣੇ ਆ, ਉਹ ਇਹਦੇ ਬਾਰੇ ਕੀ ਸੋਚਦਾ ਹੈ। ਸਭ ਤੋਂ ਮਹੱਤਵਪੂਰਨ ਗੱਲ ਤਾਂ ਇਹ ਹੈ। ਵੇਖਣ ਵਾਲੀ ਗੱਲ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਦਿੱਲੀ ਤੋਂ ਲੈ ਕੇ ਜਾਂ ਭਾਰਤ ਵਰਸ਼ ਦੇ ਸਾਰੇ ਇਲਾਕਿਆਂ ਤੋਂ ਲੈ ਕੇ ਜਿਹੜੇ ਵੱਡੇ ਸ਼ਾਹ ਰਾਹ ਹੈ, ਉਹ ਪੰਜਾਬ ਵਿੱਚ ਦੀ ਹੋ ਕੇ ਕਿਤੇ ਨਾ ਕਿਤੇ ਚੀਨ Pakistan ਵਾਲੇ ਅੰਤਰਰਾਸ਼ਟਰੀ ਸਿਲਕ ਰੂਟ ਨਾਲ ਮਿਲਾਉਣ ਦੀਆਂ ਗੱਲਾਂ ਚੱਲ ਰਹੀਆਂ ਸੀ। ਉਸ ਦੇ ਵਿੱਚ ਪ੍ਰਮੁੱਖ ਚਰਚਾ ਇਹ ਵੀ ਸੀ ਕਿ ਸ਼ਾਇਦ ਇਸ ਕਿਸਮ ਦਾ ਵੀ ਸਬੱਬ ਬਣ ਸਕਦਾ ਕਿ ਇੱਥੋਂ ਯੂਰਪ ਤੱਕ ਜਾਣ ਲਈ ਜਿਹੜਾ ਸੜਕੀ ਮਾਰਗ ਹੈ ਉਹ ਕੰਮ ਆਉਣ ਲੱਗੇ, ਜਾਂ ਚੀਨ ਨਾਲ ਪੰਜਾਬ ਦੀ ਜਾਂ ਭਾਰਤ ਦੀ ਸਮੁੱਚੀ ਤਜਾਰਤ ਹੈ ਜਿਹੜੀ ਉਹ ਰੋਡ ਰੂਟ ਰਾਹੀਂ ਸੜਕੀ ਪੱਧਰ ਦੇ ਉੱਪਰ ਇੱਕ ਦੂਜੇ ਨਾਲ ਜੁੜਿਆ ਜਾ ਸਕੇ। ਪਰ ਜਦੋਂ ਵੱਡੀ ਇਨਵੈਸਟਮੈਂਟ ਹੁੰਦੀ ਹੈ, ਕਿਸੇ ਵੀ ਵਪਾਰੀ ਦੀ, ਅਦਾਰੇ ਦੀ ਜਾਂ ਸਰਕਾਰਾਂ ਦੀ ਲੰਬੀ ਪਲੈਨਿੰਗ ਹੁੰਦੀ ਹੈ ਕਿ ਅਸੀਂ ਦੂਸਰੇ ਮੁਲਕ ਵਿੱਚ ਦੀ ਜਾ ਕੇ ਇਸ ਤਰੀਕੇ ਨਾਲ ਜੋੜ ਜਿਹੜਾ ਉਹ ਕਰਨਾ ਹੈ, ਤਾਂ ਉਸ ਸਮੇਂ ਕੁਝ ਉਹਨਾਂ ਨੂੰ ਸ਼ਰਾਰਤੀ ਅਨਸਰ ਹੀ ਕਿਹਾ ਜਾ ਸਕਦਾ ਹੈ, ਇਸ ਕਿਸਮ ਦੀਆਂ ਹਰਕਤਾਂ ਕਰਦੇ ਆ ਜਿਹਦੇ ਨਾਲ ਅਰਬਾਂ ਖਰਬਾਂ ਰੁਪਏ ਦੀ ਅਤੇ ਉਸ ਮੁਲਕ ਦੀ ਤਕਦੀਰ ਨੂੰ ਬਦਲਣ ਵਾਲੀ ਸਰਕਾਰ ਦੀ ਕੀਤੀ ਹੋਈ ਕੋਸ਼ਿਸ਼ ਤੇ ਪਾਣੀ ਫਿਰਦਾ ਦਿਖਦਾ ਹੈ। ਇਸ ਕਰਕੇ ਜੇ ਅਸੀਂ ਵੱਡੇ ਸ਼ਾਹਰਾਹਾਂ ਦੀ ਗੱਲ ਕਰੀਏ, ਵੱਡੀ ਇਨਵੈਸਟਮੈਂਟ ਦੀ ਗੱਲ ਕਰੀਏ, ਤਾਂ ਕਿਤੇ ਨਾ ਕਿਤੇ ਨਜ਼ਰ ਇਹ ਆਉਂਦਾ ਹੈ ਕਿ ਉਹ ਆਰਥਿਕ ਮਸਲੇ ਆ ਜਿਹੜੇ ਸ਼ਾਇਦ ਉਹ ਲੜਾਈ ਵਾਲੇ ਭਾਵਨਾਤਮਕ ਪੱਧਰ ਦੇ ਉੱਪਰ ਭਾਰੂ ਪੈਣ, ਤੇ ਜੇ ਕਿਤੇ ਸਬੱਬ ਵੀ ਬਣਦਾ, ਸ਼ਾਇਦ ਇਸ ਕਿਸਮ ਦਾ ਹੋ ਸਕਦਾ ਕਿ ਪਿਨ ਪੁਆਇੰਟਡ ਵੱਡੇ ਪੱਧਰ ਤੇ ਫੈਲਾਅ ਤੋਂ ਬਚ ਕੇ ਕੋਈ ਇਸ ਕਿਸਮ ਦਾ ਹਮਲਾ ਕੀਤਾ ਜਾ ਸਕਦਾ ਹੈ ਜਾਂ ਉਹਨਾਂ ਵਿਅਕਤੀਆਂ ਨੂੰ ਨੱਥ ਪਾਈ ਜਾ ਸਕਦੀ ਹੈ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਰਾਰਤੀ ਅਨਸਰ ਦੇ ਤੌਰ ਤੇ ਪੇਸ਼ ਹੁੰਦੇ ਰਹੇ ਹੈ। ਜਦੋਂ ਕਿ ਇਹ ਵੇਖਣ ਵਿੱਚ ਆਇਆ ਕਿ ਦੋਨਾਂ ਰਾਜਾਂ ਦੇ ਆਮ ਲੋਕ ਲਗਾਤਾਰ ਗਰੀਬੀ ਦੇ ਹਾਲਤ ਦੇ ਵਿੱਚ, ਜਹਾਲਤ ਦੀ ਹਾਲਤ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਹੈ। ਜਦੋਂ ਵੀ ਕੋਈ ਵਿਅਕਤੀ ਪੰਜਾਬ ਤੋਂ ਬਾਹਰ ਜਾਂ ਅੰਤਰਰਾਸ਼ਟਰੀ ਪੱਧਰ ਉੱਪਰ ਇੰਗਲੈਂਡ, ਅਮਰੀਕਾ ਤੇ ਕੈਨੇਡਾ ਦੇ ਵਿੱਚ ਮਿਲਦਾ ਹੈ, ਉੱਥੇ ਸਭ ਤੋਂ ਜ਼ਿਆਦਾ ਉਜਰਤ ਕਰਨ ਵਾਲੇ ਵਿਅਕਤੀ ਭਾਰਤ ਜਾਂ Pakistan ਦੇ ਮਿਲਦੇ ਹੈ। ਸਾਡੇ ਰਾਜਾਂ ਨੂੰ, ਸਾਡੇ ਰਾਜਾਂ ਦੀ ਖੂਬਸੂਰਤੀ ਨੂੰ, ਸਾਡੇ ਇਲਾਕੇ ਦੀ ਖੂਬਸੂਰਤੀ ਨੂੰ ਬਹੁਤ ਵੱਡੇ ਪੱਧਰ ਤੇ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਮਹਾਸ਼ਕਤੀਆਂ ਕਹੇ ਜਾਣ ਵਾਲੇ ਮੁਲਕ ਹੈ, ਉਹਨਾਂ ਨੇ ਹੁਣ ਤੱਕ ਬਰਬਾਦ ਕਰਕੇ ਰੱਖਿਆ ਹੈ। ਜੇ ਸਵਿਟਜ਼ਰਲੈਂਡ ਦੀ ਖੂਬਸੂਰਤੀ ਆਪਣਾ ਆਨੰਦ ਲੋਕਾਂ ਨੂੰ ਦੇ ਸਕਦੀ ਹੈ ਅਤੇ ਅਰਬਾਂ ਖਰਬਾਂ ਦੀ ਆਰਥਿਕਤਾ ਉੱਥੋਂ ਦੇ ਆਵਾਜਾਈ ਤੋਂ ਜਾਂ ਉੱਥੋਂ ਦੀਆਂ ਸੈਰਗਾਹਾਂ ਤੋਂ ਕਮਾਈ ਕੀਤੀ ਜਾ ਸਕਦੀ ਹੈ, ਤਾਂ ਸਾਡੀਆਂ ਸੈਰਗਾਹਾਂ ਜਿਹੜੀਆਂ, ਇਹਨਾਂ ਨੂੰ ਲੜਾਈ ਦੀ ਭੇਟ ਚੜ੍ਹਾਇਆ ਹੋਇਆ ਹੈ। ਕੋਈ ਕਾਰਨ ਨਹੀਂ ਹੈ ਕਿ ਜੇ ਯੂਰਪ ਦੇ ਵਿੱਚ ਪਹਿਲੀ ਅਤੇ ਦੂਸਰੀ ਵਿਸ਼ਵ ਜੰਗ ਤੋਂ ਬਾਅਦ ਵੀ ਆਪਸ ਵਿੱਚ ਉਹਨਾਂ ਦੇ ਸਬੰਧ ਸੁਧਰ ਸਕਦੇ ਹੈ, ਤਾਂ ਕੀ ਕਾਰਨ ਹੈ ਕਿ ਸਾਡੇ ਇਸ ਸੂਬੇ ਦੇ ਵਿੱਚ ਜਾਂ ਸਾਡੇ ਇਸ ਖਿੱਤੇ ਦੇ ਵਿੱਚ ਜਾਂ ਸਾਡੇ ਇਹਨਾਂ ਮੁਲਕਾਂ ਦੇ ਵਿੱਚ ਸਬੰਧ ਹੈ ਜਿਹੜੇ ਉਹ ਸੁਖਾਵੇਂ ਨਹੀਂ ਬਣ ਸਕਦੇ? ਕੀ ਅਸੀਂ ਅੰਤਰਰਾਸ਼ਟਰੀ ਰਾਜਨੀਤੀ ਦਾ ਸ਼ਿਕਾਰ ਹੈ? ਕੀ ਕੁਝ ਬਾਹਰੀ ਸ਼ਕਤੀਆਂ ਜਿਹੜੀਆਂ ਇਹ ਨਹੀਂ ਚਾਹੁੰਦੀਆਂ ਕਿ ਸਾਡੇ ਰਾਜ ਹੈ ਜਿਹੜੇ ਉਹ ਸ਼ਾਂਤੀ ਨਾਲ ਰਹਿਣ, ਸਾਡੇ ਰਾਜ ਵਿਕਾਸ ਕਰਨ, ਇਹਨਾਂ ਦੀ ਉੱਨਤ ਮੁਲਕਾਂ ਦੇ ਉੱਪਰ ਜਿਹੜੀ ਡਿਪੈਂਡੈਂਸ ਹੈ ਉਹ ਘਟੇ, ਇੱਥੇ ਵੀ ਅਮਰੀਕਾ ਦੇ ਡਾਲਰ ਵਾਂਗੂ ਬ੍ਰਿਕਸ ਦੇ ਨਾਂ ਤੇ ਆਪਣੀ ਕਰੰਸੀ ਬਣੇ, ਚੀਨ, ਅਮਰੀਕਾ ਅਤੇ ਭਾਰਤ ਇੱਕ ਐਸੀ ਤਿਕੋਣ ਬਣੇ ਜਿਹੜੀ ਵਿਸ਼ਵ ਸ਼ਕਤੀ ਦੇ ਬਰਾਬਰ ਆਪਣੇ ਆਪ ਨੂੰ ਖੜ੍ਹਾ ਕਰਨ ਦੀ ਸਮਰੱਥਾ ਰੱਖਦੀ ਹੋਵੇ? ਇਹ ਬਹੁਤ ਸਾਰੇ ਸਵਾਲ ਹੈ। ਇਹਨਾਂ ਸਵਾਲਾਂ ਦਾ ਭਾਵੇਂ ਹਲੇ ਤੱਕ ਕੋਈ ਜਵਾਬ ਨਹੀਂ ਹੈ, ਪਰ ਦੇਖਣ ਦੇ ਵਿੱਚ ਇਹੀ ਆਇਆ ਹੈ ਕਿ ਜੇ ਸਾਡੀ ਆਰਥਿਕ ਤੌਰ ਤੇ ਖੁਸ਼ਹਾਲੀ ਹੋਊਗੀ, ਫਿਰ ਸਾਨੂੰ ਰਫਾਲ ਜਾਂ ਹੋਰ ਹਥਿਆਰਾਂ ਤੇ ਪੈਸੇ ਖਰਚਣ ਦੀ ਬਜਾਏ ਸਾਡੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਤੇ ਪੈਸੇ ਖਰਚਣ ਦੀ ਖੁੱਲ੍ਹ ਹੋਊਗੀ। ਨਹੀਂ ਤਾਂ ਸਰਕਾਰਾਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਲਗਾਤਾਰ ਵਿਕਸਿਤ ਮੁਲਕ ਉਹਨਾਂ ਨੂੰ ਹਥਿਆਰ ਵੇਚ ਕੇ ਆਪਣੀ ਤਿਜੋਰੀ ਭਰਦੇ ਰਹਿੰਦੇ ਹੈ ਤੇ ਸਾਡੇ ਲੋਕ ਉਹਨਾਂ ਹਥਿਆਰਾਂ ਨਾਲ ਲਗਾਤਾਰ ਲੜਦੇ ਰਹਿੰਦੇ ਹੈ, ਮਰਦੇ ਰਹਿੰਦੇ ਹੈ ਤੇ ਅਮਨ ਕਿਤੇ ਦੂਰ ਦੀ ਗੱਲ ਹੋ ਜਾਂਦਾ ਹੈ। ਇਸ ਗੱਲ ਵੱਲ ਅਸੀਂ ਸਾਰੇ ਇਹ ਚਾਹੁੰਦੇ ਹਾਂ ਜਾਂ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਸ਼ਾਂਤੀ ਪਸਰੇ, ਸ਼ਾਂਤੀ ਰਹੇ ਤੇ ਸਾਡਾ ਇਹ ਖਿੱਤਾ ਵੀ ਤਰੱਕੀ ਕਰੇ। ਧੰਨਵਾਦ।